ਇਸ ਸਯੁਗਤ ਕਿਸਾਨ ਮੋਰਚੇ ਵੱਲੋਂ ਸਾਨੂੰ ਕਾਲ ਆ ਜੀ ਕਿਉਂਕਿ ਸਯੁਗਤ ਕਿਸਾਨ ਮੋਰਚੇ ਜਿਹੜੇ ਸ਼ਾਮਲ ਸਾਡੇ ਕਿਸਾਨ ਆਗੂ ਹੈਗੇ ਆ ਉਹਨਾਂ ਦੀ ਧੜਾ ਧੜਾ ਗ੍ਰਿਫਤਾਰੀਆਂ ਹੋ ਰਹੀਆਂ ਬਿਨਾਂ ਵਜ੍ਹਾ ਹੋ ਰਹੀਆਂ ਕਿਉਂਕਿ ਉਹ ਆਪਣਾ ਭਾਜਪਾ ਦਾ ਜਿਹੜਾ ਆਪਾਂ ਸਵਾਲ ਜਵਾਬ ਕਰਦੇ ਆਿਆਂ ਨੂੰ ਉਹ ਸਾਡਾ ਕਰਨਾ ਹੱਕਾ ਬਣਦਾ ਅਸੀਂ ਜਮਨ ਨੈਤਿਕ ਸਵਾਲ ਪੁੱਛਦੇ ਆ ਸਾਨੂੰ ਉਹਨਾਂ ਨੇ ਸਾਡੀ ਰਾਜਧਾਨੀ ਚ ਵੜਨ ਤੋਂ ਰੋਕਿਆ ਜਿਹੜੇ ਜਾ ਰਹੇ ਸੀ ਸਾਡੇ ਕਿਸਾਨ ਉਹ ਛੀਰ ਕੀਤੇ ਹੈਗੇ ਆ ਸਾਨੂੰ ਉਥੇ ਸਵਾ ਸਾਲ ਬਿਠਾ ਕੇ ਜਿਹੜੀਆਂ ਸਾਡੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦਾ ਸਭੋਂ ਜਿਹੜਾ ਹੰਸਰਾ ਜਾ ਮਖੌਲ ਡਾਰਿਆ ਕਹਿੰਦਾ ਇੰਨੇ ਬੰਦੇ ਮਰਵਾ ਕੇ ਇਹ ਇਹ ਭੰਗੜੇ ਪਾਉਂਦੇ ਆਏ ਆ ਵੇਖੋ ਤੁਸੀਂ ਉਹਨਾਂ ਸ਼ਹੀਦਾਂ ਦਾ ਮਜ਼ਾਕ ਡਾਰ ਰਹੇ ਜਿਹੜੇ ਬੰਦੇ ਉਥੇ ਬਜ਼ੁਰਗ ਉਥੇ ਸਾਲ-ਸਾਲ ਬੈਠੇ ਰਹੇ ਆ ਸਾਡੀ ਮੰਗ ਕੀ ਮੰਨੀ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਅਪਾ ਕਹਿੰਦੇ ਨੇ ਬੰਦਾ ਮੁੱਕਰ ਗਿਆ ਹੁਣ ਸਾਡਾ ਪ੍ਰਧਾਨ ਮੰਤਰੀ ਮੁੱਕਰ ਗਿਆ ਉਹਦਾ ਹੱਲ ਕੀ ਕਰੀਏ ਪਰ ਹੁਣ ਟਾਈਮ ਸਾਡੇ ਕੋਲ ਆਇਆ ਹੁਣ ਆਇਆ ਨੂੰ ਸਵਾਲ ਤਾਂ ਅਸੀਂ ਪੁੱਛਨੇ ਆ ਉਸਦੇ ਵਿਰੋਧ ਸਾਡੇ ਆਗੂ ਨੂੰ ਗ੍ਰਿਫਤਾਰ ਕਰੀ ਜਾਂਦੇ ਆ ਸਾਨੂੰ ਉਹਦੇ ਵਿਰੋਧ ਚਾਈ ਸੀ ਕਾਲਪ ਸਵਾਲ ਪੁੱਛੋ ਚੋਣ ਕਮਿਸ਼ਨ ਦੀਆਂ ਸਖਤ ਹਦਾਇਤਾਂ ਹਾਂਜੀ ਵੀ ਜਿਹੜਾ ਉਹਨਾਂ ਨੂੰ ਵੀ ਅਧਿਕਾਰ ਆ ਇੱਕ ਚੋਣ ਕਮਿਸ਼ਨ ਪ੍ਰਚਾਰ ਕਰਨ ਦਾ ਤੇ ਜਿਹੜਾ ਕਿਸਾਨਾਂ ਨੂੰ ਵੀ ਹੈਗਾ ਵਾਇਲੈਂਸ ਕਰਨ ਦਾ ਵੀ ਯਾਨੀ ਕਿ ਵੀ ਇਸ ਤੱਕਾਂ ਵਿਰੋਧ ਕਰ ਸਕਦੇ ਆ ਸਾਈਡ ਤੋਂ ਕਰ ਸਕਦੇ ਆ ਨਾਲਕ ਉਹਦੀ ਗੱਡੀ ਦਾ ਕਾਫਲਾ ਨਹੀਂ ਰੋ ਸਕਦੇ ਸਖਤ ਸਾਡੇ ਇੱਕ ਅੱਜ ਵੀ ਉਹਨਾਂ ਦਾ ਬਿਆਨ ਹੈ ਇਹਦੇ ਬਾਰੇ ਕੀ ਕਹਨੇ ਜੁਣਦੇ ਤੇ ਉਹਨਾਂ ਕੋਲ ਜਿਹੜੇ ਸਾਨੂੰ ਜਾਂਦੀਆਂ ਹਦੈਤਾਂ ਹੈ ਕਿਸੇ ਕੋਲੇ ਰੋਕਣ ਦੀਆਂ ਵੀ ਅਸੀਂ ਆਪਣੀ ਰਾਜਧਾਨੀ ਨਹੀਂ ਵੜ ਸਕਦੇ ਇਹ ਕਿਸੇ ਕੋਲੇ ਹਦੈਤਾਂ ਹੈ ਸਾਡੇ ਮੂਰੇ ਕਿਲ ਕੱਢ ਦਿਓ ਜਪਹਿਲ ਤਾਂ ਉਹਨਾਂ ਨੇ ਕੀਤੀ ਆ ਵੀ ਜੇ ਉਹਨਾਂ ਨੇ ਸਾਨੂੰ ਇਹ ਰਿਵਾਜ ਤੋੜਿਆ ਤੇ ਮਾੜਾ ਮੋਟਾ ਜੋਗ ਦੇਣਾ ਅਸੀਂ ਪਾਈ ਜਾਨਨੇ ਆ ਉਹ ਅਸੀਂ ਤਾਂ ਪਹੁੰਚ ਜਦੋਂ ਸਾਡੇ ਸਵਾਲਾਂ ਜਵਾਬ ਨਹੀਂ ਦਿੰਦੇ ਧੱਕੇ ਨਾਲ ਵੜਨਾ ਚਾਹੁੰਦੇ ਪਿੰਡ ਚ ਅਸੀਂ ਕਹਿੰਨੇ ਸਾਡੇ ਸਵਾਲਾਂ ਜਵਾਬ ਦਿਓ ਵੜ ਜਾਓ ਮੇਰੇ ਸਵਾਲਾਂ ਜਵਾਬ ਦਸਣ ਵੀ ਉਹ ਦਿੱਤੇ ਬਣਾ ਹੀ ਹੀ ਕਰਕੇ ਤੁਰਨਗੇ ਫਿਰ ਜਾਂ ਤਾਂ ਉਸ ਗੱਲ ਤੋਂ ਭਟਕ ਪੈਂਦੀ ਹੈ ਜੀ ਕੱਲ ਹੰਸਰਾ ਜੀ ਨੇ ਬਿਆਨ ਦਿੱਤਾ ਵੀ ਕਿਸਾਨ ਗੱਡੀਆਂ ਭੰਨਨ ਦੀ بجائے ਆਪਦਾ ਹੰਕਾਰ ਭੰਨਨ ਕੀ ਕਹਿਣਾ ਚਾਹੁੰਦੇ ਇਹ ਇਹ ਤਾਂ ਉਹਨੂੰ ਆਪਦੇ ਸੋਚਣੇ ਚਾਹੀਦੀ ਗੱਲ ਜੀ ਇਹ ਤਾਂ ਇੱਕ ਮਿੰਟ ਮੈਂ ਸ਼ਾਟ ਲੈਣਾ ਚਾਹਣਾ ਤੁਹਾਡੀ ਗੱਲ ਦਾ ਮੈਂ ਹੰਸਰਾ ਜੀ ਨੂੰ ਇਹ ਪੁੱਛਣਾ ਚਾਹਣਾ ਸਰਕਾਰ ਨੂੰ ਪੁੱਛਣਾ ਚਾਹਣਾ ਜਿਹੜੀ ਕਹਿ ਰਹੀ ਆ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਗੱਡੀਆਂ ਦਾ ਕਾਫਲਾ ਨਹੀਂ ਰੋਕਣਾ ਚਾਹੀਦਾ ਤੇ ਸਾਡੇ ਟਰੈਕਟਰ ਕਿਸਾਨਾਂ ਦੇ ਕਿਉਂ ਰੁਕੇ ਗਏ ਕਿੱਡੇ ਕਿੱਡੇ ਬੈਰੀਅਰ ਬਣਾਏ ਗਏ ਉੱਥੇ ਤਾਂ ਕਿਉਂ ਕੀਤਾ ਗਿਆ ਕਿਸਾਨਾਂ ਨਾਲ ਧੱਕਾ ਤੇ ਕਿਸਾਨ ਇੱਕ ਰੋਕ ਕੇ ਉਹਨੂੰ ਸੁਵਾਲ ਵੀ ਨਹੀਂ ਕਰ ਸਕਦਾ ਅੱਜ ਜਿਹੜੀ ਗ੍ਰਿਫਤਾਰੀ ਕੀਤੀ ਹੈ ਪੰਜਾਬ ਸਰਕਾਰ ਨੇ ਕੀਤੀ ਹੈ ਹਾਲਾਂਕਿ ਮੋਦੀ ਸਰਕਾਰ ਨੇ ਨਹੀਂ ਕੀਤੀ ਕੀ ਕਹਿਣਾ ਚਾਹੁੰਦੇ ਮੈਂ ਤਾਂ ਜੀ ਕਿਸੇ ਵੀ ਸਰਕਾਰ ਨੂੰ ਚੰਗਾ ਨਹੀਂ ਕਹਿੰਦਾ ਭਲਾ ਆਮ ਆ ਤੇ ਭਲਾ ਕਾਂਗਰਸ ਆ ਤੇ ਭਲਾ ਕਾਲੀ ਆ ਤੇ ਭਲਾ ਭਾਈ ਭਾਈ ਸਭ ਇੱਕ ਆ ਜੀ ਵੋਟਾਂ ਵੇਲੇ ਸਭ ਇਹਨਾਂ ਦਾ ਮਸਲਾ ਹੁੰਦਾ ਵੀ ਵੋਟਾਂ ਲੈ ਲਗੇ ਤੇ ਬਸ ਹੀ ਆ ਖੜੇ ਆ ਕਿਸਾਨ ਕੋਈ ਵੀ ਕਹਦੇ ਵੀ ਕਿਸੇ ਦਾ ਵੀ ਕੋਈ ਪਿੰਡ ਲੈਵਲ ਤੇ ਕੋਈ ਵੀ ਕੰਮ ਕੀਤਾ ਹੋਵੇ ਇਹਨਾਂ ਨੇ ਕਹਿ ਲਿਆ ਆਪਣੀਆਂ ਰੋਟੀਆਂ ਸੇਕਣੀਆਂ ਕਿ ਜਿੱਥੇ ਹੰਸ ਰਾਏ ਦਾ ਵਿਰੋਧ ਹੋ ਰਿਹਾ ਹੈ ਕਿ ਕਰਮਜੀਤ ਨੂੰ ਮੋਲਦਾ ਵੀ ਹੋਊਗਾ ਕਿਉਂਕਿ ਉਹਨਾਂ ਦੀ ਸਰਕਾਰ ਨੇ ਬੰਦੇ ਗ੍ਰਿਫਤਾਰ ਬਿਲਕੁਲ ਬਿਲਕੁਲ ਸਾਰਿਆਂ ਦਾ ਹੋਣਾ ਚਾਹੀਦਾ ਜੀ ਮੈਂ ਇੱਕ ਨੂੰ ਨੇ ਕਹਿ ਰਿਹਾ ਕਰਮਜੀਤ ਨੂੰ ਮੋਲਦਾ ਨਹੀਂ ਕਹਿ ਰਿਹਾ ਮੈਂ ਭਾਜਪਾ ਦਾ ਵੀ ਕਹਿ ਰਿਹਾ ਕਾਂਗਰਸ ਦਾ ਵੀ ਕਹਿ ਰਿਹਾ ਅਕਾਲੀ ਦਲ ਦਾ ਵੀ ਕਹਿ ਰਿਹਾ ਮੈਂ ਸਾਰਿਆਂ ਦਾ ਹੋਣਾ ਚਾਹੀਦਾ ਕਈ ਕਿਸਾਨ ਆਗੂ ਦਾ ਮੂਰਲੀਆ ਕਤਾਰਾਂ 'ਚ ਜਾ ਕੇ ਬੈਠ ਜਾਂ ਨਹੀਂ ਜੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇਹੀ ਤਾਂ ਇੱਕ ਪਾੜਾ ਵੱਡੇ ਦੇ ਵਿੱਚ ਉਹਨੂੰ ਛੇਕਣਾ ਚਾਹੀਦਾ ਜੀ ਉਹਨੂੰ ਲੋਕ ਹੀ ਛੇਕਣ ਜਿਹੜੇ ਬੈਠਦੇ ਆ ਨਾ ਜੀ ਇੱਕ ਕਿਸਾਨ ਜਿੱਥੇ ਬੰਦੀ ਜੀ ਵੀ ਚੱਲ ਗਈ ਆਪਾਂ ਤੇ ਦੂਜੇ ਪਾਸੇ ਵੀ ਲੀਡਰੀ ਕਰ ਗਏ ਉਹ ਬਹਿ ਰੂਪੀਏ ਆ